ਹਰ ਮਹੀਨੇ ਇੱਕ ਮੋਬਾਈਲ ਕੱਢਾਂਗਾ ਜੀ, ਹਰ ਪੰਜ ਹਜ਼ਾਰ ਦਾ ਪੁਰਾਣਾ ਕੱਟ ਦਾਂਗੇ। ਪੰਜ ਮੋਬਾਈਲ ਹਰ ਮਹੀਨੇ ਇੱਕ ਮੋਬਾਈਲ ਕੱਢਾਂਗਾ ਜੀ ਹਰ
ਆਈਫੋਨ ਜਿੱਤਣ ਦਾ ਤੇ ਬੋਲਟ ਜਿੱਤਣ ਦਾ ਸੁਨਹਿਰੀ ਮੌਕਾ।
ਪੰਜ ਮੋਬਾਈਲ ਕੱਢਣੇ ਆ।
I phone ਸੋਲਾਂ।
ਇਹ ਵੀ ਵਾਅਦਾ ਹੈ, ਜਿੰਨੇ ਸਾਡਾ ਪੇਜ ਫੋਲੋ ਕੀਤਾ ਹੋਏਗਾ ਉਹਨੂੰ ਹੀ ਦਿੱਤਾ ਜਾਏਗਾ। ਬ੍ਰਾਂਡ ਦਾ ਗੱਦਾ ਆ ਦੇਖੋ, ਸਪਾਈਨ ਸਪੋਰਟ ਲੋਕਲ ਕੰਪਨੀਆਂ ਕੀ ਕਰਦੀਆਂ ਨੇ ਮਾਰਕਾ ਉਹੀ ਮਾਡਲ ਦੇ ਬਣਾ ਕੇ ਨਾ ਮਾਰਕਾ ਲਾ ਦਿੰਦੀਆਂ।
ਜੀ। ਜੀ,
ਇਸ ਗੱਲ ਤੋਂ ਜਾਗਰੂਕ ਕਰੋ, ਓਰੀਜਨਲ ਗੱਦਾ ਆਵੈ। ਇਹ ਅਸੀਂ ਗੱਦਾ ਤੁਹਾਨੂੰ ਭਾਵੇਂ ਵਨ ਪੀਸ ਲਓ, ਭਾਵੇਂ ਜੋੜਾ ਲਓ।
ਜੀ।
ਆਹ ਦੇਖੋ, ਇਹਦੀ ਐਮ ਆਰ ਪੀ ਹੈਗੀ ਹੈ ਵੀਰ ਜੀ ਅਠਾਰਾਂ ਹਜ਼ਾਰ ਛੇ ਸੌ ਤਰਤਾਲੀ ਰੁਪਏ।
ਜੀ।
ਅਸੀਂ ਸਿਰਫ ਦੇਣਾ ਚੌਦਾਂ ਹਜ਼ਾਰ।
ਚੌਦਾਂ ਹਜ਼ਾਰ ਰੁਪਏ।
ਪੰਜ ਹਜ਼ਾਰ ਦਾ ਪੁਰਾਣਾ ਕੱਟ ਦਾਂਗੇ, ਸਪਰਿੰਗੀ ਹੋਇਆ ਤੇ ਲੇਟੈਕਸ ਹੋਇਆ, ਰਹਿ ਗਿਆ ਨੌਂ ਹਜ਼ਾਰ ਰੁਪਿਆ।
ਨੌਂ ਹਜ਼ਾਰ।
ਇਹਦੇ ਵਿੱਚ ਹੀ ਅਸੀਂ ਇੱਕ ਤੁਹਾਨੂੰ ਦੂਜਾ ਮਾਡਲ ਦਿਖਾਉਂਦੇ ਆ। ਆਹ ਦੇਖੋ, ਇਹਦੀ ਐਮ ਆਰ ਪੀ ਹੈਗੀ ਹੈ ਵੀਰ ਜੀ ਚੌਦਾਂ ਹਜ਼ਾਰ ਰੁਪਿਆ।
ਇਹ- ਇਹਦੀ ਵੀ ਚੌਦਾਂ।
ਹਾਂ, ਇਹ ਪਏਗਾ ਜੀ ਸਾਡੇ ਕੋਲ ਸਿਰਫ ਦਸ ਹਜ਼ਾਰ ਰੁਪਈਆਂ ਦਾ। ਟਰਾਈ ਕਰਕੇ ਆਓ, ਕੋਈ ਦੁਕਾਨਦਾਰ ਇੰਨਾ ਠੁੱਕ ਕੇ ਨਹੀਂ ਕਹਿੰਦਾ ਕਿ ਟਰਾਈ ਕਰ। ਪਹਿਲਾਂ ਤੁਸੀਂ ਸਾਡੇ ਲੁਧਿਆਣੇ ਹੀ ਆ ਰਹੇ ਹੋ, ਲੁਧਿਆਣੇ ਆਣਾ, ਪਟਿਆਲੇ ਆਣਾ, ਦੋਨੋਂ ਸ਼ਹਿਰਾਂ 'ਚ ਮਿਲਣਗੀਆਂ ਸਕੀਮਾਂ। ਆਂਢ ਗੁਆਂਢ ਆਪਣਾ ਰੇਟ ਟਰਾਈ ਕਰੋ, ਫੇਰ ਆ ਕੇ ਲਓ। ਪਰ ਲੋ ਕੰਪਨੀ ਦਾ, ਸਲੀਪ ਵਾਈਬ, ਸਿਗਨੇਚਰ, ਹੋਰ ਬੜੀਆਂ ਕੰਪਨੀਆਂ ਸੀ, ਸਾਰੀਆਂ ਵੇਚਦੇ ਆ ਬ੍ਰਾਂਡ।
ਸਾਰੀਆਂ ਵੇਚਦੇ।
ਵੀਡੀਓ ਸ਼ੇਅਰ ਕਰੋ, ਫੋਲੋ ਕਰੋ ਭਾਵੇਂ ਗੱਦਾ ਲੋ ਨਾ ਲੋ ਪੰਜ ਮੋਬਾਈਲ ਹਰ ਮਹੀਨੇ ਇੱਕ ਮੋਬਾਈਲ ਕੱਢਾਂਗਾ ਜੀ ਹਰ ਮਹੀਨੇ, ਪਰ ਦੋਨੋਂ ਪੇਜ ਸਾਡੇ ਫੋਲੋ ਤੇ ਲਾਈਕ ਹੋਣੇ ਚਾਹੀਦੇ ਆ।
ਜੀ। ਜੀ।